ਬਾਹਰਲੇ ਦੇਸ਼ਾਂ 'ਚ ਜਾ ਕੇ ਵਸਣਾ ਪੰਜਾਬੀਆਂ ਦਾ ਸ਼ੁਰੂ ਤੋਂ ਸ਼ੌਂਕ ਰਿਹਾ। ਇਸ ਸ਼ੌਂਕ ਲਈ ਮੁੰਡੇ ਕੁੜੀਆਂ Punjab ਛੱਡ ਕੇ ਬਾਹਰ ਵੱਲ ਭੱਜ ਰਹੇ ਨੇ। ਨਾਲ ਹੀ Punjab ਦੇ ਮੁੰਡੇ ਕੁੜੀਆਂ ਦਾ ਬਾਹਰ ਦੇ ਵੱਲ ਭੱਜਣਾ ਇੱਕ ਪਰੇਸ਼ਾਨੀ ਵੀ ਖੜ੍ਹੀ ਕਰ ਰਿਹਾ। Punjab ਦੇ ਇੱਕ ਪ੍ਰਮੁੱਖ ਪੰਜਾਬੀ ਅਖਬਾਰ 'ਚ Ielts ਸੰਬੰਧੀ ਅੰਕੜਿਆਂ ਸਮੇਤ ਇੱਕ ਰਿਪੋਰਟ ਛਪੀ ਹੈ, ਜਿਸ ਵਿੱਚ ਬ੍ਰਿਟਿਸ਼ ਕੌਂਸਲ ਅਤੇ I D P ਤੋਂ ਅਧਿਕਾਰਿਕ ਰੂਪ ਨਾਲ ਪ੍ਰਾਪਤ ਵੇਰਵੇ ਸ਼ਾਮਿਲ ਨੇ। ਇਹ ਅੰਕੜੇ ਬੋਲਦੇ ਨੇ ਕਿ Punjab 'ਚ ਬੀਤੇ ਵਰ੍ਹੇ ਤਿੰਨ ਲੱਖ ਛੱਤੀ ਹਜ਼ਾਰ ਨੌਜਵਾਨ Ielts ਦਾ ਇਮਤਿਹਾਨ ਦੇ ਚੁੱਕੇ ਨੇ। ਭਾਵ ਹਰ ਰੋਜ਼ ਤਕਰੀਬਨ ਨੌ ਸੌ ਬੱਚੇ ਸਿਰਫ Ielts ਦੀ ਪ੍ਰੀਖਿਆ 'ਚ ਬੈਠਦੇ ਨੇ। Ielts ਇੱਕ ਵਾਰ ਦਾ ਇਮਤਿਹਾਨ ਬਾਰਾਂ ਹਜ਼ਾਰ ਛੇ ਸੌ ਪੰਜਾਹ ਰੁਪਏ 'ਚ ਪੈਂਦਾ ਹੈ। ਇਹਨਾਂ ਰੁਪਇਆਂ ਨੂੰ ਜਦੋਂ ਤਿੰਨ ਲੱਖ ਛੱਤੀ ਹਜ਼ਾਰ ਨਾਲ ਗੁਣਾ ਮਾਰਦੇ ਹਾਂ ਤਾਂ ਰਕਮ ਚਾਰ ਸੌ ਪੱਚੀ ਕਰੋੜ ਬਣ ਜਾਂਦੀ ਹੈ। ਮੰਨਿਆ ਜਾਂਦਾ ਹੈ ਕਿ ਇੱਕ ਵਾਰ ਇਮਤਿਹਾਨ ਦੇਣ ਲਈ ਵੀਹ ਹਜ਼ਾਰ ਰੁਪਏ ਲੱਗ ਜਾਂਦੇ ਨੇ, ਭਾਵ ਸੱਤ ਸੌ ਕਰੋੜ ਰੁਪਏ ਤਿਆਰੀ 'ਚ ਲੱਗਦੇ ਨੇ। ਇਸ ਦਾ ਮਤਲਬ ਕੁੱਲ ਮੰਡੀ ਗਿਆਰਾਂ ਸੌ ਪੱਚੀ ਕਰੋੜ ਤੋਂ ਵਧੇਰੇ ਦੀ ਬਣ ਗਈ ਹੈ। ਇਹਨਾਂ ਅੰਕੜਿਆਂ 'ਚ ਹਾਲੇ Ielets ਦੀ ਸ਼ਰੀਕ ਪੀ ਟੀ ਈ ਬਾਬਤ ਕੋਈ ਜਾਣਕਾਰੀ ਨਹੀਂ ਹੈ। ਪੀ ਟੀ ਈ ਸਿਰਫ ਨਿਊਜ਼ੀਲੈਂਡ ਤੇ Australia 'ਚ ਅਧਿਕਾਰਿਕ ਹੋਣ ਕਰਕੇ ਮਾਹਿਰਾਂ ਦੀ ਨਜ਼ਰ ਵਿੱਚ Ielts ਦੇ ਮੁਕਾਬਲੇ ਦਾ ਤੀਜਾ ਹਿੱਸਾ ਹੈ। ਭਾਵ Punjab 'ਚੋਂ ਇੱਕ ਸੌ ਪੰਜਾਹ ਕਰੋੜ ਦੇ ਕਰੀਬ ਰੁਪਈਆ ਹਰ ਸਾਲ ਆਊਟਸੋਰਸ ਹੋ ਜਾਂਦਾ ਹੈ। Punjab ਵਿੱਚ Ielets ਅਤੇ ਪੀ ਟੀ ਈ ਦੀ ਤਿਆਰੀ ਕਰਵਾਉਣ ਵਾਲੇ ਰਜਿਸਟਰਡ Ielets ਸੈਂਟਰ ਬਾਰਾਂ ਸੌ ਨੇ, ਪਰ ਇਹਨਾਂ ਸੈਂਟਰਾਂ ਦੀ ਕੁੱਲ ਗਿਣਤੀ ਦਸ ਹਜ਼ਾਰ ਤੋਂ ਵਧੇਰੇ ਹੋ ਜਾਂਦੀ ਹੈ। ਸੋ ਕੁੱਲ ਮਿਲਾ ਕੇ Punjab ਉੱਜੜ ਕੇ ਵਸ ਰਿਹਾ ਹੈ। New Zealand, Australia, America, Canada ਅਤੇ ਇਟਲੀ, ਇੰਗਲੈਂਡ ਇਹਨਾਂ ਦੇ ਸ਼ਰਨਾਰਥੀ ਬਸਤੀਆਂ ਨੇ। ਦੱਸ ਦਈਏ, Ielets ਅੰਗਰੇਜ਼ੀ ਦਾ ਇਮਤਿਹਾਨ ਹੈ ਜੋ Australia, Canada ਅਤੇ ਨਿਊਜ਼ੀਲੈਂਡ ਸਮੇਤ ਕਈ ਮੁਲਕਾਂ ਦਾ ਵਿਦਿਆਰਥੀ Visa ਹਾਸਲ ਕਰਨ ਦੀ ਅਹਿਮ ਸ਼ਰਤ ਹੈ। ਵਿਦਿਆਰਥੀ ਵੀਜ਼ੇ ਦੇ ਨਾਲ ਜੀਵਨ ਸਾਥੀ ਮੁੰਡਾ ਜਾਂ ਕੁੜੀ ਦਾ Visa ਵੀ ਲਗਵਾ ਸਕਦੇ ਨੇ। ਇਸ ਲਈ ਕੁੱਲ ਮਿਲਾ ਕੇ Ielets ਵਿਆਹ ਦੀ ਅਹਿਮ ਸ਼ਰਤ ਬਣ ਕੇ ਰਹਿ ਗਿਆ ਹੈ ਅਤੇ ਇਸ ਨੇ ਕਈ ਰਿਵਾਇਤੀ ਧਾਰਨਾਵਾਂ ਬਦਲ ਦਿੱਤੀਆਂ ਨੇ। Bureau report, Daily Post Punjabi.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।